ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Meeta dairy farm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ ਤੇ ਤਿੰਨੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਬਸ ਠੀਕ ਹੈ ਭਾਜੀ, ਤੁਸੀਂ ਸੁਣਾਓ?
ਵਧੀਆ ਜੀ, ਚੜ੍ਹਦੀ ਕਲਾ ਏ।
ਚੜ੍ਹਦੀ ਕਲਾ ਹੀ ਚਾਹੀਦੀ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਵਾਹ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ। ਭਾਜੀ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਮੇਰਾ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ 90417967383। ਥੋੜੀ ਜਿਹੀ ਗਲੇ ਦੀ ਪ੍ਰੋਬਲਮ ਹੈਗੀ ਆ, ਥੋੜ੍ਹਾ ਖਰਾਬ ਹੋ ਗਿਆ ਗਲਾ।
ਠੀਕ ਹੈ ਜੀ। ਅੱਛਾ ਜੀ, ਆਹੋ ਬੈਠੀ ਆਵਾਜ਼ ਦੀ ਹੈ ਨਾ।
ਹਾਂਜੀ ਭਾਜੀ, ਹਾਂਜੀ।
ਆਹੋ, ਚਲੋ ਮੌਸਮ ਵੀ ਥੋੜ੍ਹਾ ਜਿਹਾ ਫਰਕ ਪੈਣ ਦਿਆ ਨਾ ਉਹਦੇ ਕਰਕੇ।
ਹਾਂਜੀ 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 ਭਾਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਭਾਜੀ ਕਰੀਏ। ਆ ਤਿੰਨੇ ਪਸ਼ੂਆਂ ਦੇ ਆਪਾਂ ਹੁਣੇ ਹਜੇ ਆਏ ਹੀ ਆ, ਘੰਟਾ ਜੀ ਹੋਇਆ।
ਠੀਕ ਆ।
ਹਾਂਜੀ।
ਠੀਕ ਹੈ। ਲਓ ਜੀ, ਹੁਣੇ ਆਇਆ ਤੇ ਵੀਰ ਨੇ ਨਾ ਕੋਈ ਰੱਸਾ ਬਦਲਿਆ ਤੇ ਨਾ ਕੋਈ ਨਾ ਨਵਾਏ ਧਵਾਏ ਆ।
ਅੱਜ ਅੱਜ ਪੀਸ, ਅੱਜ ਜਾਤ ਨਸਲ ਵਾਲੇ ਪੀਸ ਵਿਖਾਵਾਂਗੇ ਤੁਹਾਨੂੰ।
ਤੇ ਸੋਏ। ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਰਾਵੀ ਦੇ ਚੰਗੇ ਪੀਸ ਦਿਖਾਵਾਂਗੇ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਦਿਖਾਉਣੇ ਆ।
ਹਾਂਜੀ, ਬਿਲਕੁਲ ਭਾਜੀ।
ਤੇ ਕਰੀਏ ਸ਼ੁਰੂਆਤ ਜੀ?
ਕਰੀਏ ਭਾਜੀ।
ਦੱਸਿਓ ਭਾਜੀ ਪਹਿਲੇ ਨੰਬਰ ਤੇ ਨੀਲੀ ਰਾਵੀ।
ਭਾਜੀ ਇਹ ਨੀਲੀ ਰਾਵੀ ਦੀ ਮੈਂਹ ਜੀ,
ਅੱਛਾ ਜੀ।
ਤੇ ਇਹ ਆ ਵੀ ਸੂਈ ਨੂੰ ਅਜੇ ਚੌਥਾ ਦਿਨ ਜੀ।
ਠੀਕ ਆ।
ਠੀਕ ਆ।
ਹਾਂਜੀ।
ਤੇ ਇਹਨੂੰ ਨਾ ਚਲੋ ਥੋੜੀ ਜਿਹੀ ਮੈਂ ਕਿ ਵੀਰ ਉਹਨਾਂ ਕੋਲ ਲੱਸੀ ਉਹਦੀ ਪਾਣੀ ਪੂਣੀ ਆਉਣ ਕਰਕੇ, ਤੇ ਕੋਹੇ ਨੂਰ ਦਾ ਟੀਕਾ ਕਹਿੰਦੇ ਸੀ, ਇਹਦੀ ਮਾਂ ਨੂੰ ਭਰਾਇਆ ਸੀ।
ਠੀਕ ਆ। ਅੱਛਾ ਜੀ। ਠੀਕ ਆ।
ਠੀਕ ਆ।
ਹਾਂਜੀ।
ਇਹਦਾ ਪਿਛਲੇ ਸਾਲ ਦਾ 15 ਕਿਲੋ ਦਾ ਰਿਕਾਰਡ ਸੀ। ਚਲੋ ਆਪਾਂ ਹੁਣ ਨਹੀਂ ਕਹਿੰਦੇ, ਹੁਣ ਲੱਸੀ ਆ ਮੈਂ ਐਤਕੀ।
ਠੀਕ ਜੀ।
ਹੁਣ ਵੀ ਮੰਨ ਲਓ ਇਹਦੇ ਥੱਲੇ ਜਿਹੜਾ ਬੋਲਾ ਹੀ ਆ 9-10 ਕਿਲੋ ਸਟਾਰਟਿੰਗ ਬੋਲਾ ਏ।
ਠੀਕ ਆ। ਠੀਕ ਆ। ਲਓ ਜੀ, 9-10 ਲੀਟਰ ਜਿਹੜਾ ਬੌਲਾ ਤਿਆਰ ਆ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਤੇ ਦੁੱਧ ਜਿਹੜਾ ਜੱਗੇ ਭਾਜੀ, ਇਹ ਮੰਨ ਲਓ 12 ਤੋਂ ਪਲੱਸ ਹੀ ਚਵਾਊਗਾ ਇਹ। ਚਲੋ ਸੂਈ ਵੀ ਤਾਜੀ ਅਜੇ ਆਈ ਵੀ ਆਈ ਆ ਨਾ, ਉਹਦੇ ਕਰਕੇ ਫਰਕ ਪੈਂਦਾ ਰਾਜੂ ਖੋਲ ਤੇ ਥਣ ਭਾਂਡਾ ਵੇਖੋ ਮੈਂ ਨੂੰ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਠੀਕ ਆ। ਲਓ ਜੀ, ਪੰਡਾਂ ਪਾਈਆਂ ਵਾ, ਖੋਲ ਕੇ ਵਿਖਾਉਂਦੇ ਆ ਨੀਲੀ ਰਾਵੀ ਦੀ ਤੇ ਕੋਹੇ ਨੂਰ ਦੀ ਧੀ ਆ ਨਾ।
ਹਾਂ, ਇਹ ਆ ਵੀ ਇੱਕ ਇੱਕ ਆਈ, ਹਾਂ ਕੋਹੀ ਨੂਰ ਦੀ ਇੱਕ ਆਈ ਆ ਮੰਨ ਲਓ ਉਥੋਂ ਪਿੰਡ 'ਚ, ਇੱਕ ਸੂਈ ਬਿਲਕੁਲ ਤਾਜੀ ਆ, ਥੋੜੀ ਜਿਹੀ ਤਾਂ ਜ਼ਿਆਦਾ ਲੱਪਾ ਲਾਇਆ ਝੋਟੀ ਨੇ।
ਠੀਕ ਹੈ, ਠੀਕ ਆ। ਨਹੀਂ, ਇਹਦੀ ਮਾਂ ਕੋਹੇ ਨੂਰ ਹੀ?
ਹਾਂ, ਇਹਦੀ ਮਾਂ ਕੋਈ ਨੂਰ, ਹਾਂ ਕੋਈ ਨੂਰ ਦੀ ਧੀ ਆ।
ਕੋਹੇ ਨੂਰ ਦੀ ਧੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹਦੀ ਮਦਰ ਜਿਹੜੀ ਉਹ ਕੋਹੇ ਨੂਰ ਦੀ ਸੀ ਤੇ ਆਪ ਵੀ ਚਲੋ ਇਹ ਚੰਗੇ ਰਿਕਾਰਡ ਦੀ ਆ ਗਈ ਹੈ।
ਹਾਂ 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 ਹਾਂ, ਬੜੀ ਚੰਗੀ ਆਈ ਐਰ ਕੇ ਲਿੱਸੀ। ਪਿਛਲੀ ਵਾਰੀ ਭਾਜੀ ਮੈਂ ਤਾਂ 1,20,000 ਰੁਪਈਆ ਦੇਣਾ, ਤੇ ਉਹਨਾਂ ਵੀਰ ਹੋਣਾ ਮੈਂ ਨਹੀਂ ਦਿੱਤੀ।
ਠੀਕ ਆ।
ਐਰ ਕੀ ਤੁਹਾਨੂੰ ਪਤਾ ਹਾੜ ਹੂੜ ਆਉਣ ਕਰਕੇ ਐਰ ਕੀ ਪੱਠਾ ਪੁੱਠਾ ਨਹੀਂ ਹੈਗਾ, ਥੋੜੀ ਲੱਸੀ ਹੋ ਗਈ ਝੋਟੀ।
ਅੱਛਾ ਅੱਛਾ। ਠੀਕ ਆ, ਠੀਕ ਆ। ਆਹੋ, ਇੱਕ ਤੇ ਤੂੜੀ ਤੰਦ ਦਾ ਵੀ ਥੋੜਾ ਜਿਹਾ ਫਰਕ ਪੈ ਗਿਆ ਤੇ ਇੱਕ।
ਉਹਨਾਂ ਮੈਨੂੰ ਕਿਹਾ ਵੀ 10 ਕਿਲੋ ਤੋਂ ਪਲੱਸ ਆ ਮੰਨ ਲਓ ਬੋਲਾ, ਤੇ ਆਪਾਂ ਕਿਲੋ 2 ਕਿਲੋ ਦੂਜੇ ਦਾ ਫਰਕ ਪਾਉਂਦਾ ਪਸ਼ੂ, ਆਪਾਂ 9-10 ਕਿਲੋ ਦੱਸਣ ਡਏ ਆ।
ਅੱਛਾ। ਬਿਲਕੁਲ ਬਿਲਕੁਲ। ਠੀਕ ਆ।
ਤੇ ਹਾਂਜੀ
ਲਓ ਜੀ, ਨੀਲੀ ਰਾਵੀ ਜੀ, ਟੇਢਾ ਕੱਟ ਤੇ ਮਣਕੀ ਅੱਖ ਆ ਗਈ ਆ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਆ ਗਈਆਂ ਵਾ ਤੇ ਪੰਡਾਂ ਹੀ ਪਾਈ ਫਿਰਦੀ ਆ ਕਰਮ ਵਾਲੀ।
ਵੇਖੋ ਟੇਢੇ ਕੱਟ ਵਾਲੀ ਜੇ, ਵੇਖੋ ਥਣ ਭਾਂਡਾ ਭਾਜੀ ਵਿਖਾਓ।
9 ਤੋਂ 10 ਲੀਟਰ ਜਿਹੜਾ ਬੌਲਾ ਇਸ ਟਾਈਮ ਤਿਆਰ ਆ, HF ਗਾਵਾਂ ਵਰਗਾ ਹਵਾਨਾ ਲੱਗਾ ਪਿਆ ਕਰਮ ਵਾਲੀ ਨੂੰ।
ਹਾਂਜੀ ਭਾਜੀ ਵੇਖੋ, ਆਹ ਚੀਜ਼ ਨਹੀਂ, ਚਲੋ ਮਾਸਾ ਲੱਸੀ ਜ਼ਰੂਰ ਆ, ਪਰ ਆਹ ਚੀਜ਼ ਕਿਸੇ ਵਿਰਲੇ ਪਸ਼ੂ ਨੂੰ ਹੁੰਦੀ ਜੇ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਅਗਲੇ ਪਾਸਿਓਂ ਵੀ ਵਿਖਾਓ ਮੇਰੇ ਭਾਜੀ।
ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰਾਉਂਦੇ ਆ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਕੱਲਾ ਕੱਲਾ ਲੱਗਾ ਵਾ ਚੌਵਾਂ ਨੁੱਕਰਾਂ ਦੇ ਤੇ ਗਿੱਠ ਗਿੱਠ ਤੇ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਰਾਜੂ ਵੀਰ ਮੋੜ ਆ ਇਹਨੂੰ, ਸਾਈਜ਼ ਗਿਆ ਵਿਖਾਓ। ਵੇਖੋ ਭਾਜੀ ਥਣ ਵਿਖਾਓ ਹੈਂ। ਤੇ ਪੈਪ ਭਾਜੀ ਇਹਦੀ ਵੇਖੋ, ਜਦੋਂ ਸਮਰਸੀਬਲ ਮੋਟਰ ਦੀ ਵੀ ਆਈ ਜਿਹੜੀ ਮੋਟੀ।
ਠੀਕ ਹੈ, ਠੀਕ ਆ।
ਹਾਂਜੀ
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਵਾ।
ਹਾਂਜੀ,
ਤੇ ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਪਿਛਲੇ ਸੂਏ ਦਾ 15 ਲੀਟਰ ਦਾ ਇਹਦਾ ਰਿਕਾਰਡ ਆ।
ਹਾਂਜੀ ਹਾਂਜੀ
ਤੇ ਇਸ ਵਾਰ ਵੀ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੂਗੀ।
ਬਿਲਕੁਲ ਭਾਜੀ। ਦੇਖੋ ਭਾਜੀ ਬਹਾਨਾ।
ਤੇ ਇਧਰਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਕੱਲਾ ਕੱਲਾ ਲੱਗਾ ਪਿਆ ਕਰਮ ਵਾਲੀ ਨੂੰ। ਇਹ ਕਰਿਓ ਮਾੜਾ ਜਿਹਾ ਇਹਨੂੰ ਗਾਂਹ ਪਿਆ ਭਾਜੀ, ਫੜਿਓ ਪੂਛ।
ਲਓ ਭਾਜੀ,
ਲਓ ਜੀ, ਫੁੱਟ ਫੁੱਟ ਬਾਹਰ ਨੂੰ ਆਈ ਪਈ ਆ।
ਵੇਖੋ ਵੀਰ ਜੀ।
ਚੌਵਾਂ ਨੁੱਕਰਾਂ ਦੇ ਜਿਹੜਾ ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ। ਜਵਾਕ ਪਿੱਛੇ ਭਾਜੀ?
ਭਾਜੀ ਇਹਦੇ ਮਗਰ ਕੱਟੀ ਜੇ।
ਠੀਕ ਆ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ।
ਹਾਂ ਹਾਂਜੀ
ਚਲੋ ਇਹ ਵੀ ਕੋਈ ਸਾਂਭ ਲੂਗਾ ਭਰਾ ਦੇ, ਗਾਂ ਕਿਤੇ ਚੰਗੀ ਬਣ ਜੂਗੀ।
ਹਾਂਜੀ।
ਤੇ ਮੁੱਲ ਭਾਜੀ ਇਹਦਾ?
ਮੁੱਲ ਭਾਜੀ ਜੀ ਤੇ ਕਰਦਾ ਇਹਦਾ ਲੱਖ ਪਾ ਦਈਏ, ਪਰ ਤੁਹਾਨੂੰ ਪਤਾ ਆਪਾਂ ਮੁੱਲ ਜਾਇਜ਼ ਹੀ ਪਾਉਣੇ ਆ।
ਅੱਛਾ ਜੀ। ਬਿਲਕੁਲ ਬਿਲਕੁਲ।
ਠੀਕ ਆ।
ਹਾਂਜੀ
ਮੈਂ ਤਾਂ ਭਾਵੇਂ ਮੰਨ ਲਓ 1,90,000 ਦਾ ਵੀ ਹੱਕ ਰਖਾਉਂਦੀ ਆ, 85 ਦੀ ਦੇ ਦਈਏ
ਹਾਂਜੀ। ਨਹੀਂ, ਕਰ ਦਈਏ ਜਾਇਜ਼ ਜਾਇਜ਼।
ਜਾਂ ਫਿਰ 80 ਦੀ ਦੇ ਦਾਂਗੇ ਭਾਜੀ।
ਹੋਰ ਛੱਡ ਦਈਏ? ਹਾਂ, ਨਹੀਂ ਕਰ ਦਈਏ।
ਤੁਸੀਂ ਦੱਸ ਦਿਓ, ਤੁਸੀਂ ਕਰ ਦਿਓ ਫਿਰ।
ਕਰ ਦੋ, ਆਪ ਹੀ ਖੁੱਲ੍ਹਾ ਹੀ ਕਰ ਦਈਏ ਮੈਂ ਦੇਣਾ।
ਭਾਜੀ ਮੁੜ ਕੇ ਨਾ ਵੀਰ ਭਰਾ ਫੇਰ ਕਹਿੰਦੇ ਤੇ ਵੀਰ ਥੋੜਾ ਬਹੁਤਾ ਕਰ ਲਾ ਘੱਟ।
ਹਾਂਜੀ।
ਆਪਾਂ ਹਾਂ ਨਾ ਹੀ ਕਹਿਣੀ ਹੈ, ਜੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਵੀ ਮੁੜ ਕੇ ਇਹ 'ਚੋਂ ਨਾ ਘਟਾਇਓ।
ਠੀਕ ਆ, ਨਹੀਂ 100 ਰੁਪਈਆ ਛੋੜ ਕਰ ਦਈਏ ਉਹ ਚੋਂ, ਆਪਾਂ ਜਾਇਜ਼ ਪਾ ਦਈਏ।
ਹਾਂ, 100 ਰੁਪਈਆ ਛੋਟ ਤੇ ਆਪਾਂ ਮੰਨ ਲਓ ਇਹ ਮੈਂ ਦੇ ਦਾਂਗੇ ਲਾਸਟ 75,000 ਦੀ।
ਠੀਕ ਆ, ਲਓ ਜੀ, 75,000 ਦੀ ਤੇ ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ। ਰੇਟ ਬਿਲਕੁਲ ਜਿਹੜਾ ਜਾਇਜ਼ ਪਾਤਾ ਵੀਰ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੇ ਨੰਬਰ ਤੇ ਝੋਟੀ ਭਾਜੀ ਕਿਵੇਂ ਆ ਗਈ?
ਭਾਜੀ ਝੋਟੀ ਕੱਲ ਦੀ ਸੂਈ ਜੇ ਤੇ ਮਗਰ ਬੱਚਾ ਵੇਖੋ ਇਹਦੇ ਕੋਹੀ ਨੂਰ ਦਾ ਜੀ।
ਅੱਛਾ ਜੀ।
ਨਾ ਸੌਰੀ, ਅਲਬਖਸ਼ ਦਾ।
ਠੀਕ ਆ ਜੀ। ਅਲਬਖਸ਼ ਦਾ।
ਇਹਦੀ ਮੰਨ ਲਓ ਅਲਬਖਸ਼ ਦਾ, ਇਹ ਜਿਹੜੀ ਮੰਨ ਲਓ ਰਿਕਾਰਡ ਹੈ 21 ਤੋਂ ਪਲੱਸ ਦਾ।
ਠੀਕ ਆ, ਮਦਰ ਮਦਰ।
ਹਾਂ, ਮਦਰ ਦਾ।
ਠੀਕ ਆ, ਠੀਕ ਆ।
ਤੇ ਇਹ ਅਲਬਖਸ਼ ਦਾ, ਇਹ ਲਾਗੇ ਆਣ ਕੇ ਜਿਹੜੀ ਬੱਚਾ ਵਿਖਾਓ।
ਠੀਕ ਹੈ, ਠੀਕ ਹੈ। ਲਓ ਜੀ, ਅਲਬਖਸ਼ ਦਾ ਆ ਗਿਆ ਜੇ।
ਇੱਧਰ ਵੇਖੋ ਭਾਜੀ। ਇਹ
ਤੇ ਇਹਦੀ ਮਦਰ ਰਿਕਾਰਡ ਜਿਹੜਾ 21 ਲੀਟਰ ਤੇ ਕੁਝ ਹਨਾ ਗ੍ਰਾਮ ਦੁੱਧ ਹੀ।
ਹਾਂ ਹਾਂ, 21 ਕਿਲੋ ਤੇ ਮੰਨ ਲਓ 21.5 ਦਾ ਏ।
ਠੀਕ ਹੈ, ਠੀਕ ਆ।
ਉਹਨਾਂ ਵੀਰ ਉਹਨਾਂ ਸਪੈਸ਼ਲ ਟੀਕਾ ਭਰਾਇਆ ਸੀ ਅਲਬਖਸ਼ ਦਾ।
ਅਲਬਖਸ਼ ਦਾ।
ਥੋੜੀ ਜਿਹੀ ਉਹਨਾਂ ਦੇ ਮਜਬੂਰੀ ਪੈ ਗਈ ਵਿਚਾਰਿਆਂ ਦੇ ਘਰ 'ਚ।
ਠੀਕ ਹੈ।
ਉਹਨਾਂ ਮੈਨੂੰ ਪਹਿਲਾਂ ਹੀ ਦੱਸਿਆ ਸੀ ਵੀ ਆਹ ਟੀਕਾ ਵੀਰ ਅਸੀਂ ਭਰਾਇਆ ਸੀ, ਤੇ ਮੈਂ ਮੰਨਦਾ ਨਹੀਂ, ਮੈਂ ਕਾਲੀ ਆ ਤੇ ਬੱਚਾ ਕਹਿੰਦੇ ਵੀ ਨਹੀਂ ਭਰਾਇਆ ਏ।
ਅੱਛਾ ਅੱਛਾ। ਠੀਕ ਆ। ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ।
ਤੇ ਵਾਕਿਆ ਦੂਜਾ ਸੂਆ ਭਾਈ ਝੋਟੀ ਜੇ ਤੇ ਇਹਨੇ ਵੀ ਹਿਸਾਬ ਨਾਲ ਪੰਡਾ ਹੀ ਪਾਈਆਂ ਜੀ।
ਲਓ ਜੀ, ਅਲਬਖਸ਼ ਦਾ ਆ ਗਿਆ ਜੀ। ਲਓ ਜੀ, ਦੂਜਾ ਸੂਆ ਤੇ ਕੱਦ ਕੁੱਦ ਬਹੁਤ ਹੀ ਚੰਗਾ ਆ ਗਿਆ ਵਾ।
ਵੇਖੋ ਝੋਟੀ ਦਾ ਥਣ ਭਾਂਡਾ।
ਤੇ ਚੱਡਾ ਜਿਹੜਾ ਇਹਦਾ ਵੀ ਬਾ ਕਮਾਲ ਹੀ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਵੇਖੋ ਭਾਜੀ, ਗਿੜ ਗਿੜ ਤੇ।
ਐਨ HF ਗਾਂ ਵਰਗਾ ਹੀ ਇਹਨੂੰ ਵੀ ਲੱਗਾ ਪਿਆ ਵਾ। ਤੇ ਥਣ ਵੀ ਜਿਹੜਾ ਚੰਗਾ ਲੱਗਾ ਵਾ। ਇਹ ਕਿੰਨਾ ਕੁ ਦੁੱਧ ਵਾਲੀ ਭਾਜੀ?
ਇਹ ਭਾਜੀ ਝੋਟੀ ਵੀਰ ਕੇ, ਇੱਕ ਮਿੰਟ ਮੈਂ ਕਰਾਂ, ਵੀਰ ਕੇ ਦੱਸਣ ਦੇ ਮੁਤਾਬਕ ਪਹਿਲੇ ਸੂਏ ਕਹਿੰਦੇ ਬੱਚੇ ਨੂੰ ਛੱਡ ਕੇ 12 ਕਿਲੋ ਚੋਂਦੇ ਰਹੇ ਆ।
ਠੀਕ ਆ।
ਦੂਜਾ ਸੂਆ ਸੂਈ ਜੇ ਤੇ ਹਿਸਾਬ ਨਾਲ ਇਹਨੇ ਵੀ ਪੰਡਾ ਹੀ ਪਾਈਆਂ ਜੀ।
ਠੀਕ ਆ ਜੀ। ਠੀਕ ਆ। ਲਓ ਜੀ, ਪਹਿਲੇ ਸੂਏ ਦਾ ਜਿਹੜਾ 12 ਤੋਂ ਪਲੱਸ ਦੁੱਧ ਕੱਢਿਆ ਕਰਮ ਵਾਲੀ ਨੇ।
ਬਾਕੀ ਭਾਜੀ
ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਤੇ ਹੈ ਸਿੰਗਲ ਹੱਡੀ ਆ ਕਰਮ ਵਾਲੀ।
ਇਹ ਝੋਟੀ ਦਾ ਕੱਦ ਵਜਨ ਵੇਖੋ, ਰੱਖ ਰੱਖ ਇਹ
ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ, ਕੱਦ ਕੁੱਦ ਚੰਗਾ ਉਹਦੇ ਹੈ ਵੀ ਠੰਡੀ ਧੀਰੀ ਆ। ਬੱਚੇ ਦਾ ਕਰਦੀ ਆ ਨਾ।
ਬੱਚੇ ਕਰਕੇ ਭਾਜੀ ਕਰਦੀ। ਵੇਖੋ ਭਾਜੀ, ਪੰਡਾ ਹੀ ਪਾਈਆਂ ਝੋਟੀ ਨੇ, ਸਹੀ ਹੈ ਨਾ?
ਠੀਕ ਹੈ, ਠੀਕ ਹੈ। ਕੋਈ ਸ਼ੱਕ ਨਹੀਂ ਜੀ। ਬਿਲਕੁਲ ਬਿਲਕੁਲ। ਲਓ ਜੀ।
ਬਾਕੀ ਮੇਰਾ ਵੀਰ ਕੋਈ ਇੱਥੇ ਆਣ ਕੇ ਵੇਖੇ ਝੋਟੀ, ਕੱਲ ਦੀ ਸੂਈ ਆ ਝੋਟੀ, ਇਹ ਵੀ ਹਜੇ ਆਈ ਆ, ਲੱਪਾ ਲੁੱਪਾ ਲਾਇਆ ਝੋਟੀ ਨੇ ਤੇ ਕੋਈ ਕਮੀ ਨਹੀਂ ਚਵਾਈ ਜੱਗੇ ਭਾਜੀ, ਇਸ ਤਰ੍ਹਾਂ ਨਹੀਂ ਵੀ ਜਿਹੜਾ ਲੂਣ ਦਾ ਪੋਲਾ।
ਹਾਂਜੀ। ਠੀਕ ਆ। ਠੀਕ ਆ, ਠੀਕ ਆ। ਲਓ ਜੀ, ਉਧਰਲੀ ਸਾਈਡ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਲੱਗਾ ਵਾ।
ਹਾਂ, ਆ ਵਿਖਾਓ ਭਾਜੀ।
ਤੇ ਜਵਾਕ ਦਾ ਥੋੜਾ ਜਿਹਾ ਕਰਦੀ, ਉਹਦੇ ਕਰਕੇ ਭੱਜ ਆਈ ਅੰਦਰ ਨੂੰ।
ਹਾਂ, ਵੇਖੋ ਹੁਣ, ਹੁਣ ਵਿਖਾਓ।
ਤੇ ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਐਨ ਗਿੱਠ ਗਿੱਠ ਤੇ ਆ।
ਬਹੁਤ ਭਾਜੀ ਬਹੁਤ ਮਿੱਠੀ ਝੋਟੀ ਆ।
ਤੇ ਚਲੋ ਨਾੜਾਂ ਨੂੜਾਂ ਵੀ ਆ ਗਈਆਂ ਵਾ ਚੱਡੇ ਦੇ।
ਆ ਵੇਖੋ ਭਾਜੀ,
ਠੀਕ ਹੈ, ਠੀਕ ਹੈ।
ਇੱਕ ਮਿੰਟ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ।
ਸੀਲ ਬਹੁਤ ਜੱਗੀ ਭਾਜੀ। ਆ ਵੇਖੋ ਭਾਈ ਚੌਂਕ।
ਅੱਛਾ ਜੀ,
ਇੱਕ ਮਿੰਟ, ਮੈਂ ਤੁਹਾਨੂੰ ਵਿਖਾ ਦਿੰਦਾ। ਇੰਨੀ ਚਵਾਈ ਝੋਟੀ ਲੱਗੀ ਆ ਵੀ ਆ ਵੇਖੋ, ਇਹ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੋਣ ਚਾਣ ਜਿਹੜੀ ਚੰਗੀ ਆ ਕਰਮ ਵਾਲੀ ਤੇ ਹੈ ਵੀ ਠੰਡੀ ਧੀਰੀ ਆ।
ਆ ਵੇਖੋ, ਆ ਵੇਖੋ ਜੱਗੇ ਭਾਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਝੋਟੀ ਦੇ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ,
ਤੇ ਪਰ ਭਾਜੀ ਆਹ ਵੇਖੋ, ਬਾ ਕਮਾਲ ਹੀ ਚੀਜ਼ ਆ।
ਨਗੀਨਾ ਪੀਸ ਆ ਤੇ
ਹਾਂ, ਤੇ ਝੋਟੀ ਵੀ ਕੋਈ ਸ਼ੱਕ ਨਹੀਂ ਹੈ।
ਕੋਈ ਸ਼ੱਕ ਨਹੀਂ, ਕੋਈ ਗੱਲ ਬਾਤ ਨਹੀਂ, ਤੇ ਚੰਗੀ ਆ ਝੋਟੀ ਕਰਮ ਵਾਲੀ।
ਹਾਂਜੀ ਹਾਂਜੀ,
ਤੇ ਮੇਨ ਗੱਲ ਜਿਹੜੀ ਕਿਹੜਾ ਦੱਸਿਆ, ਅਲਬਖਸ਼?
ਅਲਬਖਸ਼ ਦਾ ਭਾਜੀ।
ਠੀਕ ਆ ਜੀ, ਅਲਬਖਸ਼ ਦਾ ਸੀਮਨ ਲੱਗਾ ਜੇ।
ਇਹ ਭਾਜੀ ਮੇਰੇ ਨਾਲ ਵੀਰ ਕੀ ਗੱਲ ਹੋਈ ਆ, ਚਲੋ ਕਹਿੰਦੇ ਵੀ ਆਪਾਂ ਨੂੰ ਕੋਈ ਵੀਰ ਇਹਨੂੰ 2 ਮਹੀਨੇ ਚੰਗਾ ਦੇ, ਮੰਨ ਲਓ ਡੇਢ ਦੀ ਗੱਲ ਹੋਈ ਆ, ਇਹਨੂੰ ਕੋਈ ਦੁੱਧ ਚੰਗਾ ਦੇ, 20,000 ਰੁਪਈਆ ਦੇ ਕੇ ਤੇ ਅਸੀਂ ਲੈ ਜਾਂਗੇ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ। ਝੋਟਾ ਲਓ ਜੀ, 2 ਮਹੀਨੇ ਡੇਢ ਹੀ ਕਿਲੋ ਚੰਗਾਲੇ।
ਹਾਂ, ਮੰਨ ਲਈ ਲੈ ਜਾਂਗੇ। ਡੇਢ, ਉਹ ਡੇਢ ਉਹਨਾਂ ਕਿਹਾ ਜਦੋਂ ਦੁੱਧ ਛੱਡ ਦੇ, ਕਹਿੰਦੇ ਦੋ ਮੰਨ ਲਓ ਛੱਡ ਦੇ, 20,000 ਰੁਪਈਆ ਦੇ ਕੇ ਹੋਰ ਵੀ 1000 2000 ਵਧਾ ਲਾਂਗੇ।
ਠੀਕ ਹੈ, ਠੀਕ ਆ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ,
ਗੱਲ ਤੇ ਗੱਲ ਸਾਂਭਦੀ ਆ ਨਾ, ਚੰਗਾ ਸੀਮਨ ਵੀ ਚੰਗਾ ਆ ਗਿਆ ਕਰਮ ਵਾਲਾ।
ਸਾਂਭ ਹਾਂਜੀ
ਤੇ ਮਣਕੀ ਆਖਿਆ ਤੇ ਫੇਸ ਫੂਸ ਜਿਹੜਾ ਬਹੁਤ ਹੀ ਸੋਹਣਾ ਆ ਗਿਆ ਕਰਮ ਵਾਲੇ ਦਾ।
ਹਾਂਜੀ
ਚਲੋ ਸਾਂਭਣ ਵਾਲਾ ਕੋਈ ਭਰਾ ਖੜੂਗਾ ਤੇ ਚਲੋ ਚੰਗਾ ਝੋਟਾ ਬਣ ਜਾਣਾ ਕਿਸੇ ਟਾਈਮ ਨੂੰ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਭਾਜੀ ਮੁੱਲ ਤੇ ਇਹਦਾ ਕੋਈ ਹੈ ਹੀ ਨਹੀਂ ਹਨਾ, ਮੁੱਲ ਭਾਵੇਂ ਇਹੋ ਜਿਹੀ ਦਾ 1.5 ਲੱਖ ਦੀ ਕਰ ਲੈ ਥੋੜਾ, ਪਰ ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਨਹੀਂ ਕਰ ਦਈਏ ਫਿਰ ਹਾਂ ਨਾਲ ਆਈਏ ਵੀ
ਲੱਖ ਦੀ ਦੇ ਦਈਏ ਭਾਜੀ। ਇਹ ਫਿਰ 95,000 ਦੀ ਭਾਈ ਝੋਟੀ ਦੇਵਾਂਗੇ।
95 ਦੀ ਹਾਂ ਨਾ ਹੀ।
ਹਾਂਜੀ, ਹਾਂ ਨਾ ਹੀ ਫਿਰ।
ਠੀਕ ਆ, ਲਓ ਜੀ 95,000 ਦੀ। ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ।
ਚਲੋ ਜੇ ਵੀਰ ਨੇ ਕਹਿਤਾ, ਪਰ ਵੀਰ ਤੂੰ ਤਾਂ ਦੱਸੀ ਵੀ ਬਾਹਰ ਕੋਈ ਵੀਰ ਵੀਡੀਓ ਵੇਖ ਲੇ ਤੇ ਫਿਰ ਮੈਨੂੰ ਫੋਨ ਲਾਵੇ, ਕੋਈ ਕਮੀ ਵਾਲੀ ਗੱਲ ਹੈ ਤਾਂ ਦੱਸੋ ਠੀਕ ਆ।
ਹਾਂਜੀ, ਠੀਕ ਆ। ਨਹੀਂ ਬਿਲਕੁਲ ਨਾਰਮਲ ਰੇਟ ਹੈ, ਨਾਰਮਲ ਰੇਟ ਹੈ, ਪੰਡਾਂ ਪਾਈਆਂ ਥੱਲੇ ਕਰਮ ਵਾਲੀ ਨੇ।
ਕੋਈ ਨਹੀਂ, ਕੋਈ ਵੀਰ ਫੋਨ ਲਾਊ, ਮਾਨ ਤਾਨ ਹੋਰ ਵੀ ਕਰਨਾ।
ਠੀਕ ਆ, ਲਓ ਜੀ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਜ਼ਰੂਰ ਕਰ ਦਿਆਂਗੇ। ਤੇ ਪਸ਼ੂ ਵੀਰ ਦੇ ਕੋਲ ਚੰਗੇ।
ਹਾਂਜੀ
ਤੇ ਤੀਜੇ ਨੰਬਰ ਤੇ ਵਹਿੜ ਆ ਗਈ ਜੇ।
ਹਾਂਜੀ
ਦੱਸਿਓ ਭਾਜੀ ਵਹਿੜ ਦੇ ਬਾਰੇ।
ਭਾਜੀ, ਇਹ ਵੈੜ ਸੂਈ ਜੇ 22 ਤਰੀਕ ਦੀ, ਆਪਣੇ ਕੋਲ ਵੀਡੀਓ ਸਾਰਾ ਕੁਝ ਹੈਗਾ ਜੀ।
ਠੀਕ ਆ। ਹਾਂਜੀ,
ਠੀਕ ਆ। ਇਹਦਾ ਬੱਚਾ ਪਰਸੋਂ ਮਰਿਆ ਜੀ।
ਠੀਕ ਆ।
ਠੀਕ ਆ।
ਹਾਂਜੀ,
ਤੇ ਮੰਨ ਲਓ ਵੀ ਇਹਦੇ ਥੱਲੇ ਦੁੱਧ ਹੋਊਗਾ 11-12 ਕਿਲੋ ਹੁਣ।
ਠੀਕ ਹੈ ਜੀ।
ਠੀਕ ਆ। ਇਹਦੇ ਥੱਲੇ ਦੁੱਧ ਹੀ ਵੀਰ ਨੇ ਕਹਿੰਦੇ ਵੀ 14 ਕਿਲੋ, ਬੱਚਾ ਮੰਨ ਕਰਕੇ ਕਿਲੋ 2 ਕਿਲੋ ਦਾ ਫਰਕ ਪਿਆ ਜੀ।
ਹਾਂ, ਹਾਂਜੀ, ਪੈ ਜਾਂਦਾ, ਪੈ ਜਾਂਦਾ ਜਦੋਂ ਤੁਹਾਨੂੰ ਪਤਾ।
ਆਪਾਂ ਮੰਨ ਲਓ 10 ਤੋਂ ਪਲੱਸ ਦੀ ਗਰੰਟੀ ਆ।
ਠੀਕ ਹੈ ਜੀ।
ਤੇ ਮੰਨ ਲਓ ਇਹ ਆਪਣੀ ਗਰੰਟੀ ਆ ਵੀ ਜੇ 20 ਦਿਨਾਂ ਤੋਂ ਵੱਧ ਸੂਈ ਹੋਵੇ ਬੈਠ ਤੇ, ਵੀਡੀਓ ਸਮੇਤ ਕੋਈ ਵੀਰ ਲਊ, ਆਪਾਂ ਨੂੰ ਸਾਰਾ ਸਬੂਤ ਦੇਵਾਂਗੇ, ਕਿਉਂਕਿ ਆਪਣਾ ਉਹ ਕੰਮ ਨਹੀਂ ਹੈਗਾ ਵੀ ਮੰਨ ਲਓ ਤਾਜੀ ਸੂਈ ਆ ਤੇ ਮਗਰ ਵੱਛਾ, ਵੱਛੇ ਦੇ 20 ਮਿਲ ਜਾਂਦੇ ਆ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਮਿਲ ਜਾਂਦੇ।
ਵੱਛੇ ਦੇ ਮੇਰੇ ਕੋਲ ਘਰ ਗਾਂ ਤਾਜੀ ਸੂਈ ਆ 15 ਦਿਨਾਂ ਦੀ, ਆਪਾਂ ਉਹ ਵੀ ਮਗਰ ਖਿਲਾਰ ਸਕਦੇ ਆ।
ਠੀਕ ਹੈ, ਪਰ ਚਲੋ ਨਹੀਂ ਇਹ ਕੰਮ ਨਾ ਕਰਨਾ ਹੀ ਆ ਹਨਾ ਆਪਾਂ ਤੇ ਨਾ ਕਰਨ ਦੇਣਾ ਹੀ ਕਿਸੇ ਨੂੰ, ਨਾ ਹੀ ਕਰਾਵੇ।
ਨਾ ਇਹ ਕੰਮ ਕਰਨਾ ਤੇ ਨਾ ਮਹਾਰਾਜ ਕਰਾਵੇ।
ਬਿਲਕੁਲ।
ਠੀਕ ਆ।
ਸੂਆ ਕਿੰਨਵਾਂ ਸੂਈ?
ਸੂਆ ਵੀਰ ਜੀ ਦੂਜਾ ਸੂਈ ਜੇ, ਤੇ ਸੈਂਪਲ ਇਹਦਾ ਆਉਂਦਾ ਜੇ 5 ਤੋਂ ਬਾਹਰ।
ਠੀਕ ਆ,
ਕੋਈ ਵੀ ਦੁੱਧ ਲੈ ਜੇ ਤੇ ਦੁੱਧ ਵੀਰ 15 ਕਿਲੋ ਹੀ ਵੈੜ ਭਰੂਗੀ।
ਠੀਕ ਆ। ਲਓ ਜੀ, ਫੈਟ ਕੁਆਲਿਟੀ ਵੀ ਚੰਗੀ ਆ ਕਰਮ ਵਾਲੀ ਦੀ। ਠੀਕ ਆ, ਠੀਕ ਆ, ਠੀਕ ਆ। ਆਹੋ ਗਾਹ ਰੁੱਤ ਚਲੋ ਚੰਗੀ ਆ, ਸਟਾਲਾ ਸਟੂਲਾ ਚੱਲ ਪਿਆ ਵਾ।
ਹਾਂਜੀ, ਥਾਂ ਤੁਹਾਨੂੰ ਵਿਖਾਓ ਵੈੜ ਦਾ ਵੀਰ ਜੀ, ਤੇ ਅਗਲੇ ਪਾਸੇ ਵੀ ਵਿਖਾਓ।
ਤੇ ਥਣ ਗੁੱਲ ਜਿਹੜਾ ਚੰਗਾ ਲੱਗਾ ਵਾ, ਗੈਪ ਤੇ ਲੱਗਾ ਵਾ, ਕੱਦ ਕਾਠ ਵੀ ਚੰਗਾ ਤੇ ਹੈ ਵੀ ਬੋਦੀ ਵਾਲੀ ਆ ਕਰਮ ਵਾਲੀ।
ਹਾਂਜੀ, ਬਾਕੀ ਵੇਖੋ, ਗਰਮੀ ਦੀ ਵੀ ਗੱਲ ਨਹੀਂ ਤੇ ਸਿਆਲ ਦੀ ਤੇ 5 ਤੋਂ ਉੱਪਰ ਫੈਂਟ ਆਉਂਦੀ ਮੱਝ ਜੇ ਹਿਸਾਬ ਨਾਲ ਵੈੜ ਨਹੀਂ ਜੇ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਹਾਂਜੀ
ਥਣ ਜਿਹੜਾ ਇਹਨੂੰ ਵੀ ਕੱਲਾ ਕੱਲਾ ਲੱਗਾ ਵਾ ਕਰਮ ਵਾਲੀ ਨੂੰ, ਤੇ 14 ਤੋਂ ਪਲੱਸ ਦੁੱਧ ਕੱਢੂਗੀ।
ਹਾਂਜੀ, ਇਹ ਥਣ ਵੇਖ ਲਓ ਭਾਜੀ, ਮਈਆਂ ਵਾਲਾ ਲੱਗਾ, ਕਿਸੇ ਵਿਰਲੀ ਗਾਂ ਨੂੰ ਲੱਗਾ ਹੁੰਦਾ ਇਹ।
ਬਿਲਕੁਲ ਬਿਲਕੁਲ ਜੀ, ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ ਜੇ, ਤੇ ਲਾਗੇ ਤੋਂ ਵੀ ਆਪਾਂ ਚੈੱਕ ਕਰਾ ਦਿੰਨੇ ਆ ਜ਼ਰੂਰ ਇੱਕ ਵਾਰ।
ਹਾਂਜੀ ਹਾਂਜੀ,
ਲਓ ਜੀ, ਨਾੜਾਂ ਨੂੜਾਂ ਚੱਡੇ ਦੇ, ਥਣਾਂ ਦਾ ਸਾਈਜ਼ ਗੈਪ ਵੀ ਵੇਖ ਸਕਦੇ। ਲਓ ਜੀ, ਤੇ ਇਹਦਾ ਮੁੱਲ ਭਾਜੀ ਫਿਰ?
ਜੇ ਤੇ ਵੀਰ ਜੱਗੇ ਦਾ ਹੁੰਦਾ ਬੱਚਾ, ਫਿਰ ਤੇ ਵੈੜ ਸੀ 45,000 ਦੀ, ਜਿੰਨੀ ਵੈੜ ਦੀ ਖਿੱਚਿਆ ਬਾਹਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਬਹੁਤ ਘੱਟ ਵੈੜ ਵੀਰ ਮਿਲਦੀ ਆ।
ਹਾਂਜੀ,
ਮੰਨ ਲਓ ਵੀ ਤੁਹਾਡੇ ਨਾਲ ਟਕਾ ਕੋਈ ਨਹੀਂ, ਮੇਰੇ ਸੱਜਣ ਆ, ਮੰਨ ਲਓ 5-6 ਬੰਦੇ ਮੈਨੂੰ ਅੱਜ 10 ਦਿਨ ਹੋ ਗਏ ਕਹਿੰਦੇ ਵੀਰ ਵੈੜ, ਕਿਉਂਕਿ ਆਪਾਂ ਵੈੜ ਲੈਂਦੇ ਵੀ ਘੱਟ ਆ ਤੇ ਮਿਲਦੀ ਵੀ ਘੱਟ ਆ ਚੰਗੀ।
ਠੀਕ ਆ, ਠੀਕ ਹੈ, ਠੀਕ ਆ।
ਠੀਕ ਆ, ਇਹ ਆਪਣੇ ਰਿਸ਼ਤੇਦਾਰਾਂ ਕੋਲ ਵੈੜ ਸੀ ਤੇ ਆਪਾਂ ਲਈ ਆ, ਤੇ ਇਹ ਹੁਣ ਵੈੜ ਜੱਗੇ ਵੀਰ ਦੇ ਦਈਏ 32,000 ਦੀ।
ਹਾਂਜੀ ਹਾਂਜੀ, ਕਰ ਦਈਏ ਜੱਸ ਨੂੰ ਹੀ।
ਹਾਂ ਨਾ ਇਹ 28,000 ਦੀ ਵੱਛੀ ਦੇਵਾਂਗੇ।
ਠੀਕ ਆ। ਲਓ ਜੀ, 28,000 ਦੀ ਤੇ 14 ਤੋਂ ਪਲੱਸ ਦੁੱਧ ਕੱਢੂਗੇ।
ਹਾਂਜੀ, ਤੇ ਬਾਕੀ ਇਹ ਆਪਣੀ ਗਾਰੰਟੀ ਆ ਵੀ ਵੈੜ ਬਿਲਕੁਲ ਸੱਜਰ ਆ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਇਹ ਹਰ ਕੋਈ ਵੀ ਲਿਖਾ ਕੇ ਲੈ ਜੀ।
ਠੀਕ ਹੈ ਜੀ।
ਹਾਂਜੀ
ਲਓ ਜੀ, 20 ਦਿਨਾਂ ਦੇ ਅੰਦਰ ਸੂਈ ਆ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ 28,000, ਤੇ ਦੁੱਧ ਜਿਹੜਾ 14-15 ਲੀਟਰ ਭਰੂਗੀ ਕਰਮ ਵਾਲੀ।
ਹਾਂਜੀ ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਤੇ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।